ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ 1986 ਦੇ ਵਿੱਚ 15 ਦਸੰਬਰ 1986 ਨੂੰ ਮੇਰੀ ਦੁਕਾਨ ਵਿਜੇ ਸਟੂਡੀਓ ਦੀ ਓਪਨਿੰਗ ਸੀ। ਉਦੋਂ ਕਿਹੜੀ ਐਲਬਮ ਚੱਲਦੀ ਸੀ? ਲਿਫਾਫੇ ਵਾਲੀ ਆਹ ਐਲਬਮ ਚੱਲਦੀ ਸੀ। ਇਹਦੇ ਵਿੱਚ ਕੀ ਸੀ ਵੀ ਤੁਸੀਂ ਇਸ ਤਰ੍ਹਾਂ ਫੋਟੋ ਬਣ ਗਈ, ਇਸ ਤਰ੍ਹਾਂ ਹੀ ਫੋਟੋ ਪੈ ਜਾਂਦੀ ਸੀ। ਤਾਂ ਹੌਲੀ ਹੌਲੀ ਸਮੇਂ ਨੇ ਕਰਵਟ ਬਦਲੀ। ਉਸ ਤੋਂ ਬਾਅਦ ਆ ਪੇਸਟਿੰਗ ਵਾਲੀ ਐਲਬਮ ਚੱਲ ਪਈ, ਜਿਸ ਦੇ ਵਿੱਚ ਵਧੀਆ ਵਧੀਆ ਡਿਜ਼ਾਈਨ ਬਣਦੇ ਸੀਗੇ। ਆ ਤੁਹਾਨੂੰ ਦਿਖਾ ਰਿਹਾ, ਇਸ ਤਰ੍ਹਾਂ ਡਿਜ਼ਾਈਨ ਬਣਦੇ ਸੀ। ਇਹਨਾਂ ਨੂੰ ਡਿਜ਼ਾਈਨ ਕਹਿੰਦੇ ਸੀਗੇ, 5-10 ਲੱਗਦੇ ਸੀਗੇ। ਇਹ ਪੇਸਟਿੰਗ ਵਾਲੀ ਐਲਬਮ ਵੱਜਦੀ ਸੀਗੀ। ਉਦੋਂ ਫੋਟੋਗ੍ਰਾਫਰ ਨੂੰ ਮਿਹਨਤ ਬਹੁਤ ਕਰਨੀ ਪੈਂਦੀ ਸੀ ਆਪ। ਇਸ ਤਰ੍ਹਾਂ ਸਾਈਜ਼ ਵੀ 3-5 ਦਾ ਪੋਸਟ ਕਾਰਡ ਸਾਈਜ਼ ਚੱਲਦਾ ਸੀ ਉਦੋਂ। ਉਦੋਂ ਫੋਟੋਗ੍ਰਾਫਰ ਨੂੰ ਖੁਦ ਮਿਹਨਤ ਕਰਨੀ ਪੈਂਦੀ ਸੀ, ਆਪ ਹੀ ਫੋਟੋ ਖਿੱਚ ਕੇ ਆਉਣੀਆਂ, ਆਪ ਹੀ ਪੇਸਟ ਕਰਨੀਆਂ। ਤਾਂ ਉਸ ਤੋਂ ਬਾਅਦ ਸਮੇਂ ਨੇ ਥੋੜ੍ਹੀ ਜਿਹੀ ਹੋਰ ਤੇਜ਼ੀ ਫੜੀ। ਉਸ ਤੋਂ ਬਾਅਦ ਟੈਚੀ ਵਾਲੀ, ਆਹ ਟੈਚੀ ਵਾਲੀ ਇਸ ਤਰ੍ਹਾਂ ਦਿਲ ਬਣੇ, ਇਹ ਟੈਚੀ ਵਾਲੀ ਬਣਦੀ ਸੀ। ਇਸ ਤਰ੍ਹਾਂ ਹੀ ਡਿਜ਼ਾਈਨ ਇਹਦੇ 'ਚ ਲੱਗਦੇ ਸੀਗੇ। ਤਾਂ ਆਹ ਤੁਹਾਨੂੰ ਦਿਖਾ ਰਹੇ ਹਾਂ ਡਿਜ਼ਾਈਨ ਆ ਸਾਰੇ ਇਹ। ਆਹ ਦੇਖੋ, ਡਿਜ਼ਾਈਨ ਵੱਖ-ਵੱਖ ਤਰ੍ਹਾਂ ਦੇ, ਇਸ ਤਰ੍ਹਾਂ ਡਿਜ਼ਾਈਨ ਬਣੇ ਹੋਏ ਆ। ਆਹ ਦਿਖਾ ਰਿਹਾ ਤੁਹਾਨੂੰ। ਇਹ ਵੀ ਕਹਿਣ ਦਾ ਮਤਲਬ ਕੀ ਹੈ ਵੀ 88, 99, 90 ਦੇ ਵਿੱਚ ਇਹ ਟੈਚੀ ਵਾਲੀ ਐਲਬਮ ਚੱਲਣ ਲੱਗੀ ਸੀ। ਇਸ ਦਾ ਵੀ ਬਹੁਤ ਕਰੇਜ਼ ਚੱਲਿਆ। ਉਸ ਤੋਂ ਬਾਅਦ ਹੌਲੀ ਹੌਲੀ ਸਮੇਂ ਨੇ ਰਫ਼ਤਾਰ ਫੜੀ, ਫੋਟੋਗ੍ਰਾਫਰੀ ਥੋੜ੍ਹੀ ਜਿਹੀ ਹੋਰ ਅਪਡੇਟ ਹੋਈ, ਤਾਂ ਪੇਸਟਿੰਗ ਵਾਲੀ ਕਰਿਜ਼ਮਾ ਚੱਲਣ ਲੱਗ ਗਈ। 1230 ਸਾਈਜ਼, 1724, 1236। ਆ ਤੁਹਾਨੂੰ ਦਿਖਾ ਰਹੇ ਹਾਂ, ਪੇਸਟਿੰਗ ਵਾਲੀ ਐਲਬਮ ਹੈ। ਹੁਣ ਸਾਰਿਆਂ ਦੇ ਤਕਰੀਬਨ ਇਹੀ ਬਣਦੀ ਹੈ। ਪੇਪਰ ਜਿਹਦੇ ਵਿੱਚ ਵੱਖ-ਵੱਖ, 1236 ਬਣਾ ਲਓ, 1724 ਬਣਾ ਲਓ, 1540, 1440, 1339, 2030, ਹੁਣ ਤਾਂ ਬੜੇ ਸਾਈਜ਼ ਬਣਦੇ ਨੇ ਵੱਖ-ਵੱਖ ਪੇਪਰ। ਆ ਤੁਹਾਨੂੰ ਦਿਖਾ ਰਹੇ ਹਾਂ ਮੈਜਿਕ ਟੱਚ, ਮੈਜਿਕ ਟੱਚ ਟਰਾਂਸਪੇਰੈਂਟ, ਇਹ ਟਰਾਂਸਪੇਰੈਂਟ ਪੇਪਰ ਆ ਗਿਆ।
Crystal metallic, NTR glossy, NTR matte, ਇਹ ਚੱਲਣ ਲੱਗ ਗਏ। ਕਹਿਣ ਦਾ ਮਤਲਬ ਕੀ ਹੈ, ਪਲਾਸਟਿਕ ਪੇਪਰ, ਹਰ ਤਰ੍ਹਾਂ ਦਾ ਪੇਪਰ ਇਹ ਚੱਲਦਾ ਹੈ। ਹੁਣ ਇਹ ਚੱਲਦੀ ਹੈ, ਇਸ ਤੋਂ ਬਾਅਦ ਹੁਣ ਇਹ ਨਾਲ ਹੀ ਇਹ ਚੱਲਣ ਲੱਗ ਗਈ, ਐਕਰੈਲਿਕ ਪੈਡ, ਸ਼ੀਸ਼ੇ ਵਾਲਾ ਸਾਰਾ। ਇਹਦੇ ਵਿੱਚ ਇੱਕ ਜਿਹੜੀ ਇਹ ਚੱਲਦੀ ਹੈ ਨਵੀਂ, ਬਿਲਕੁਲ ਫਲਾਈਟ, ਬਹੁਤ ਘੱਟ ਕਸਟਮਰ ਬਣਵਾਉਂਦਾ ਇਹ, ਬਿਲਕੁਲ ਫਲਾਈਟ, ਕੋਈ ਇਹਦੇ 'ਚ ਬਲ ਨਹੀਂ। ਕਈ ਵਾਰੀ ਕੀ ਹੁੰਦਾ ਹੈ, ਆਹ ਤੁਹਾਨੂੰ ਦਿਖਾ ਰਿਹਾ ਮੈਂ, ਇਹ ਬਿਲਕੁਲ ਫਲਾਈਟ ਹੈ। ਜਿਹੜੀ ਆਹ ਐਲਬਮ ਹੈ, ਇਹ ਸਾਰੀ ਨਹੀਂ ਖੁੱਲ੍ਹਦੀ ਇਸ ਤਰ੍ਹਾਂ, ਇਹ ਸਾਰੀ ਨਹੀਂ ਖੁੱਲੂਗੀ, ਇਸ ਦੇ ਵਿੱਚ ਇੰਨਾ ਬਣ ਜਾਂਦਾ ਹੈ। ਆਹ ਪੂਰੀ ਫਲਾਈਟ ਹੈ, ਕਿਉਂਕਿ ਫੋਟੋਗ੍ਰਾਫੀ ਬਿਲਕੁਲ ਸਮੁੰਦਰ ਹੈ, ਇਹਦਾ ਕਿਸੇ ਨੇ ਪਾਰ ਨਹੀਂ ਪਾਇਆ। ਹੁਣ ਅੱਜ ਕੱਲ੍ਹ ਇਹ ਚੱਲਦੀ ਹੈ ਵੱਖ-ਵੱਖ ਤਰ੍ਹਾਂ ਦੇ ਪੇਪਰ। ਤਾਂ ਦੋਸਤੋ, ਮੇਰਾ ਮਤਲਬ ਕੀ ਸੀ ਵੀ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕਰਨਾ। ਤਾਂ ਮੈਂ ਜਿਹੜੀਆਂ ਤੁਹਾਨੂੰ ਆਹ ਟੈਚੀ ਵਾਲੀ ਐਲਬਮ ਦਿਖਾਈ ਹੈ, ਆਹ ਪੇਸਟਿੰਗ ਵਾਲੀ ਐਲਬਮ ਦਿਖਾਈ ਹੈ, ਆਹ ਲਿਫਾਫੇ ਵਾਲੀ ਐਲਬਮ ਦਿਖਾਈ ਹੈ ਵੀ ਪਹਿਲਾਂ ਇਹ ਚੱਲਦੀਆਂ ਸੀਗੀਆਂ। ਸਮਾਂ ਕਿੰਨਾ ਬਦਲ ਚੁੱਕਿਆ ਹੈ, ਕੁਦਰਤ ਦੇ ਰੰਗ ਨੇ। ਤਾਂ ਦੋਸਤੋ, ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ, ਵਿਜੇ ਸਟੂਡੀਓ, ਸਕੂਲ ਰੋਡ, ਤਪਾ ਮੰਡੀ। ਸਭ ਤੋਂ ਪੁਰਾਣਾ ਸ਼ਹਿਰ ਦਾ, ਇਲਾਕੇ ਦਾ ਸਟੂਡੀਓ ਵਿਜੇ ਸਟੂਡੀਓ, ਸਭ ਤੋਂ ਮਸ਼ਹੂਰ ਸਟੂਡੀਓ। ਤਾਂ ਫੋਟੋਗ੍ਰਾਫੀ ਦੇ ਵਿੱਚ ਡਿਜੀਟਲ ਫੋਟੋਗ੍ਰਾਫੀ ਕਰਵਾਉਣ ਲਈ ਹਮੇਸ਼ਾ ਯਾਦ ਰੱਖੋ ਵਿਜੇ ਸਟੂਡੀਓ, ਸਕੂਲ ਰੋਡ, ਤਪਾ ਮੰਡੀ, ਡਿਸਟ੍ਰਿਕਟ ਬਰਨਾਲਾ, ਪੰਜਾਬ, ਇੰਡੀਆ। ਤਾਂ ਨੰਬਰ ਹੈ ਮੇਰਾ 9417070102, 9417077885, 99680 15525। ਅਗਰ ਦੋਸਤੋ ਇਹ ਵੀਡੀਓ ਵਧੀਆ ਲੱਗੀ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਆਹ ਪੇਸਟਿੰਗ ਵਾਲੀ ਐਲਬਮ ਕਿਹਦੇ ਬਣੀ ਵੀ ਹੈ, ਟੈਚੀ ਵਾਲੀ ਐਲਬਮ ਕਿਹਦੇ ਬਣੀ ਵੀ ਹੈ ਤੇ ਆਹ ਲਿਫਾਫੇ ਵਾਲੀ ਐਲਬਮ ਕਿਹਦੇ ਬਣੀ ਵੀ ਹੈ। ਤਾਂ ਦੋਸਤੋ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।